ਵੈਸੇ ਤਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਕਣਕ ਦੀ ਕਿਹੜੀ ਕਿਸਮ ਤੀਹ ਨਵੰਬਰ ਤੱਕ ਆਪਾਂ ਬੀਜ ਸਕਦੇ ਹਾਂ। ਫਿਰ ਫਿਰ ਕਿਸਾਨ ਵੀਰਾਂ ਦੇ ਕੁਝ ਦੁਚਿੱਤੀ ਚ ਆਉਂਦੇ ਆ ਕਿ ਇਸ ਸਾਲ ਤਾਪਮਾਨ ਡਾਊਨ ਹੋ ਗਿਆ, ਕੀ ਹੁਣ ਬੀਜ ਸਕਦੇ ਹਾਂ? ਦੇਖੋ ਦੋਸਤੋ, ਰਾਤ ਦਾ ਤਾਪਮਾਨ ਡਾਊਨ ਜ਼ਰੂਰ ਚੱਲ ਰਿਹਾ ਹੈ, ਦਿਨ ਦੇ ਟਾਈਮ ਤੇ ਧੁੱਪ ਖਿੜਦੀ ਹੈ, ਧੁੰਦਾਂ ਨਹੀਂ ਪੈ ਰਹੀਆਂ, ਜਿਹਦੇ ਕਰਕੇ ਕਣਕਾਂ ਆਮ ਦਿਨਾਂ ਦੇ ਵਿੱਚ ਉੱਗ ਰਹੀਆਂ, ਵਧੀਆ ਤਰੀਕੇ ਨਾਲ ਉੱਗ ਰਹੀਆਂ। ਤੁਸੀਂ ਵੱਖ-ਵੱਖ ਕਿਸਮਾਂ ਜਿਨ੍ਹਾਂ ਦੇ ਅੱਗੇ ਆਪਾਂ ਨਾਮ ਲੈਣ ਜਾ ਰਹੇ ਹਾਂ, ਉਹਨਾਂ ਨੂੰ ਤੀਹ ਨਵੰਬਰ ਤੱਕ ਬੀਜ ਸਕਦੇ ਹੋ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਇੱਕ ਲਿਸਟ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਇਨ ਬਿਨ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਦੱਸਿਆ, ਤੁਹਾਡੀ ਸਕਰੀਨ ਤੇ ਵੀ ਸ਼ੇਅਰ ਕਰਦਾ ਹਾਂ। ਇਹਨਾਂ ਨੇ ਕਿਹਾ ਕਿ ਅਕਤੂਬਰ ਦੇ ਚੌਥੇ ਹਫ਼ਤੇ ਤੋਂ ਨਵੰਬਰ ਦੇ ਚੌਥੇ ਹਫ਼ਤੇ ਤੱਕ ਤੁਸੀਂ ਸਾਰੇ ਪੰਜਾਬ ਦੇ ਵਿੱਚ P B W ਅੱਠ ਸੌ ਬਹੱਤਰ, P B W ਅੱਠ ਸੌ ਛੱਬੀ, P B W ਅੱਠ ਸੌ ਚੌਵੀ, ਸੁਨਹਿਰੀ P B W ਸੱਤ ਸੌ ਛਿਆਹਠ, ਇੱਕ ਸੌ ਸਤਾਸੀ, H D ਬੱਤੀ ਛੱਬੀ, ਉੱਨਤ P B W ਤਿੰਨ ਸੌ ਤਰਤਾਲੀ, P B W ਸੱਤ ਸੌ ਪੱਚੀ, P B W ਛੇ ਸੌ ਸਤੱਤਰ, H D ਤੀਹ ਛਿਆਸੀ। ਨੀਮ ਪਹਾੜੀ ਇਲਾਕੇ ਨੂੰ ਛੱਡ ਕੇ ਬਾਕੀ ਸਾਰੇ ਪੰਜਾਬ 'ਚ P B W D B W ਦੋ ਸੌ ਬਾਈ, ਦੱਖਣ ਪੱਛਮ ਦੇ ਜ਼ਿਲ੍ਹੇ ਜਿੱਥੇ ਪਾਣੀ ਖੜ੍ਹ ਜਾਂਦਾ ਹੈ P B W ਅੱਠ ਸੌ ਤਿੰਨ, ਹੈਪੀ ਸੀਡਰ ਲਈ P B W ਅੱਠ ਸੌ ਉਣਹੱਤਰ, ਇਸ ਤੋਂ ਬਿਨਾਂ P B W biscuit ਇੱਕ, P B W zinc ਦੋ, P B W ਇੱਕ ਚਪਾਤੀ ਅਤੇ P B W ਇੱਕ ਜ਼ਿੰਕ। ਇਸ ਤੋਂ ਬਿਨਾਂ ਇਹ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਕਿਸਮਾਂ ਹੋ ਗਈਆਂ। ਕੁਝ ਲਿਸਟਾਂ ਮੈਂ ਇੱਥੇ ਬਣਾਈ ਹੋਈ ਹੈ, ਜਿਹਦੇ ਵਿੱਚ ਤੁਹਾਡੇ ਕੋਲੇ ਕਰਨਾਲ ਵਾਲਿਆਂ ਦੀਆਂ ਕਿਸਮਾਂ ਹੈ, ਤੁਹਾਡੇ ਕੋਲੇ ਦਿੱਲੀ ਵਾਲਿਆਂ ਦੀਆਂ ਕਿਸਮਾਂ ਹੈ, ਤੁਹਾਡੇ ਕੋਲ ਐਚ ਡੀ ਤੇਤੀ ਛਿਆਸੀ ਹੈ, ਐਚ ਡੀ ਤੇਤੀ ਪਚਾਸੀ ਹੈ, ਜਾਂ ਤੁਹਾਡੇ ਕੋਲੇ ਸਹਾਰਾ ਦੀ ਡਬਲਯੂ ਐਚ ਬਾਰਾਂ ਸੌ ਸੱਤਰ ਹੈ। ਹੁਣ ਤੁਹਾਡੇ ਕੋਲ ਡੀ ਬੀ ਡਬਲਯੂ ਤਿੰਨ ਸੌ ਸਤਾਈ, ਡੀ ਬੀ ਡਬਲਯੂ ਤਿੰਨ ਸੌ ਬੱਤੀ ਤੀਹ ਨਵੰਬਰ ਤੱਕ ਆਰਾਮ ਨਾਲ ਜਾਏਗੀ। ਤੁਹਾਡੇ ਕੋਲੇ ਇੱਕ ਸੌ ਸਤਾਸੀ ਹੈ, ਇੱਕ ਸੌ ਸਤਾਸੀ ਬੜੀ ਵਧੀਆ। ਮੇਰੇ ਕੋਲ ਇੱਥੇ ਕਿਸਾਨ ਵੀਰਾਂ ਦਾ ਤਜਰਬਾ ਲਿਖਿਆ ਹੋਇਆ ਹੈ ਕਿ ਭਾਰੀਆਂ ਪੈਲੀਆਂ ਦੇ ਵਿੱਚ ਜੇ ਪੰਦਰਾਂ ਨਵੰਬਰ ਤੋਂ ਬਾਅਦ ਚ ਬੀਜਦੇ ਤੇ ਡਿੱਗਣ ਦੀ ਦਿੱਕਤ ਘੱਟ ਆਉਂਦੀ ਹੈ, ਤਾਂ ਇਹ ਬਹੁਤ ਵਧੀਆ ਹੈਗਾ ਇੱਕ ਸੌ ਸਤਾਸੀ ਦੀ ਗੱਲ। ਤਾਂ ਤੁਸੀਂ ਫਿਰ ਤਿੰਨ ਸੌ ਤਿੰਨ, ਦੋ ਸੌ ਬਾਈ, ਬਾਰਾਂ ਸੌ ਸੱਤਰ, ਬੱਤੀ ਛੱਬੀ, ਡਬਲਯੂ ਐਚ ਗਿਆਰਾਂ ਸੌ ਪੰਜ, ਤੀਹ ਛਿਆਸੀ, ਤੇਤੀ ਛਿਆਸੀ, ਤੇਤੀ ਪਚਾਸੀ, ਤਿੰਨ ਸੌ ਬੱਤੀ ਜਾਂ ਆਪਣੀ ਇੱਕ ਸੌ ਸਤਾਸੀ, ਦੋ ਸੌ ਬਾਈ, ਇਹ ਜਿੰਨੀਆਂ ਵੀ ਕਿਸਮਾਂ ਨੇ ਇਹਨਾਂ ਨੂੰ ਤੁਸੀਂ ਤੀਹ ਨਵੰਬਰ ਤੱਕ ਆਰਾਮ ਨਾਲ ਬੀਜ ਸਕਦੇ ਹੋ। ਹਾਂ, ਇੱਕ ਗੱਲ ਹੈ, ਜਿਵੇਂ ਹੁਣ ਪੰਦਰਾਂ ਨਵੰਬਰ ਆਊਗਾ, ਕਿਸੇ ਕੋਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਉਹ variety ਆਪਣੀ P B W R S ਇੱਕ, ਜਿਹਨੂੰ ਆਪਣੀ ਸ਼ੂਗਰ ਵਾਲੀ variety ਆਈ ਉਹ ਉਹ ਜਾਂ P B W ਪੰਜ ਸੌ ਪੰਜਾਹ, ਇਹਨੂੰ ਤੁਸੀਂ ਪੰਦਰਾਂ ਨਵੰਬਰ ਤੋਂ ਪਹਿਲਾਂ ਨਹੀਂ ਚਾਲੂ ਕਰਨਾ, ਇਹਨੂੰ ਪੰਦਰਾਂ ਨਵੰਬਰ ਤੋਂ ਬਾਅਦ ਚਾਲੂ ਕਰਕੇ ਤੀਹ ਨਵੰਬਰ ਤੱਕ ਆਰਾਮ ਨਾਲ ਬੀਜ ਸਕਦੇ ਹੋ। ਅਠਾਈ ਇਕਵੰਜਾ, ਅਠਾਈ ਇਕਵੰਜਾ ਪੰਦਰਾਂ ਨਵੰਬਰ ਤੋਂ ਪਹਿਲਾਂ ਚਾਲੂ ਨਹੀਂ ਕਰਨਾ, ਪੰਦਰਾਂ ਨਵੰਬਰ ਤੋਂ ਬਾਅਦ ਦੇ ਵਿੱਚ ਬੀਜ ਸਕਦੇ ਹੋ। ਕੇ ਆਰ ਐਲ ਦੋ ਸੌ ਤਿਰਾਸੀ ਹੈ, ਉਹ ਵੀ ਤੁਸੀਂ ਉਸ ਤੋਂ ਬਾਅਦ ਚ ਬੀਜ ਸਕਦੇ ਹੋ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈਗੀ ਹੈ ਕਿ ਆਪਾਂ ਕੋਈ ਲੇਟ ਨਹੀਂ ਹੈਗੇ, ਆਪਾਂ ਤੀਹ ਨਵੰਬਰ ਤੱਕ ਇਹ ਜਿਹੜੀਆਂ ਕਿਸਮਾਂ ਦੀ ਗੱਲ ਕੀਤੀ ਹੈ, ਸਾਰੀਆਂ ਹੀ ਕਿਸਮਾਂ ਨੂੰ ਆਪਾਂ ਤੀਹ ਨਵੰਬਰ ਤੱਕ ਬੀਜ ਸਕਦੇ ਹਾਂ। ਬਾਕੀ ਤੀਹ ਨਵੰਬਰ ਤੋਂ ਬਾਅਦ 'ਚ ਫਿਰ ਸਾਡੇ ਕੋਲ ਕਈ ਸਾਰੀਆਂ ਕਿਸਮਾਂ ਨੇ ਜਿਨ੍ਹਾਂ ਨੂੰ ਆਪਾਂ ਤੀਹ ਨਵੰਬਰ ਤੋਂ ਬਾਅਦ ਚ ਲੈ ਕੇ ਜਾਵਾਂਗੇ। ਆਪਣੇ ਕੋਲੇ ਕੋਈ ਕਿਸਮਾਂ ਨੇ ਜਿਹੜੀਆਂ ਆਪਾਂ ਜਨਵਰੀ 'ਚ ਬੀਜ ਸਕਦੇ ਹਾਂ, ਜਿਵੇਂ ਜਿਵੇਂ ਅੱਗੇ ਟਾਈਮ ਆਏਗਾ ਇੱਕ ਦੋ ਦਿਨ 'ਚ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ।